ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਸਾਰੇ ਠੀਕ ਠਾਕ ਹੋਵੋਗੇ। ਅੱਜ ਚੱਲੇ ਹਾਂ ਜੀ ਨਿਸ਼ਾਨ ਦੀ ਕਣਕ ਦੇਖਣ। ਆਹ ਖੇਤ ਤਾਂ ਠੀਕ ਆ, ਇਹ ਨਹੀਂ ਬਹੁਤ।
ਇਹਦੇ ਪਰ ਘਾਟਾ ਹੈਗਾ।
ਹੂੰ
ਇਹ ਪਤਾ ਕਾਹਦੇ ਚ ਗੁੱਲੀ ਡੰਡਾ ਹੀ ਜ਼ਿਆਦਾ, ਦੇਖੋ ਜਿੰਨਾ ਨੇੜੇ ਆ ਕੇ ਪਤਾ ਲੱਗਦਾ।
ਗੁੱਲੀ ਡੰਡਾ ਬਹੁਤਾ ਜ਼ਿਆਦਾ ਨਜਾਇਜ਼ ਤਾਂ
ਹੂੰ
ਕਣਕ ਪਰ ਜਿਕਣਾ ਹੁਣ ਆਹ ਦੇਖ, ਆਹ ਤਾਂ ਕਣਕ ਆ, ਦੇਖ ਆਹ ਠੀਕ ਆ, ਇਹ ਨਹੀਂ ਕਰਿਆ ਹੋਇਆ।
ਚਾਰ ਪੰਜ ਦਿਨ ਤੱਕ ਸਹੀ ਹੋ ਜਾਣੀ ਇਹ।
ਪਾਣੀ ਵੀ ਲਾਇਆ ਤੈਨੂੰ?
ਨਾ, ਪਾਣੀ ਸਾਧਨ ਲਾਇਆ ਵਾ,
ਪਾਣੀ ਟੁੱਟ ਕੇ ਆ ਗਿਆ ਇੱਧਰ ਦੇ, ਟੁੱਟ ਕੇ ਆ ਗਿਆ। ਇਹਨੇ ਪਾਣੀ ਹੁਣ ਲਾਤਾ।
ਪਾਣੀ ਲਾਤਾ ਇਹਨੂੰ ਤਾਂ ਕੱਦਰ
ਹਾਂ, ਆਹ ਖੰਬੇ ਦੇ ਪਰਲੀ ਸਾਈਡ ਜ਼ਿਆਦਾ ਅਸਰ ਆ।
ਫਾਂਟਾਂ ਜ਼ਿਆਦਾ ਅੰਦਰ ਉਹ ਗੱਬੇ ਹੈ ਨਹੀਂ। ਉਹ ਦੇਖ, ਉਹ ਇੱਕ ਫਾਂਟ ਉਹ ਜਮਾ ਹੀ ਨਹੀਂ ਹੈਗਾ।
ਹੂੰ
ਮਾੜੀ ਮੋਟੀ ਐਂ ਲੱਗਦਾ ਕਿ ਉੜ ਕੇ ਜਦੋਂ ਦਵਾਈ ਪਈ ਹੁੰਦੀ ਹੈ ਬਸ ਉੱਥੇ ਜਾਂ ਤਾਂ ਫਾਂਟੇ ਛੱਡਤੀ ਉਹਨੇ। ਉੜ ਕੇ ਸਪਰੇਅ ਪੈ ਗਈ ਜਿਹੜੀ ਪੈ ਗਈ, ਫਾਂਟ ਛੱਡਤੀ ਉਹਨੇ ਆਹ ਵਾਲੀ।
ਕਰੀ ਤਾਂ ਹੋਊ, ਕਰੀ ਤਾਂ ਹੋਊਗੀ ਸਾਲੇ।
ਜਾਂ ਫੇਰ ਅਸਰ ਕਾਹਤੇ ਨਹੀਂ ਕਰਿਆ ਜੋਰੇ ਨਹੀਂ ਕ- ਕਰੀ ਹੋਈ ਆ।
ਆਹ ਉਰੇ ਤੇ ਇੱਧਰਲੀ ਸਾਈਡ ਜ਼ਿਆਦਾ ਹੋਈ ਹੋਈ ਆ।
ਆ ਇੱਥੇ ਇੱਧਰ ਇੱਧਰ ਜ਼ਿਆਦਾ, ਇਹ ਇੱਕ ਦੋ ਤਿੰਨ ਕ ਪੰਪ ਹੋਣਗੇ ਇੱਧਰ ਇੱਧਰ।
ਆ ਗੱਬੇ ਇੱਕ ਫਾਂਟ ਠੀਕ ਹੈ, ਇਹ ਕਿਆ ਚੱਕਰ ਆ?
ਫਾਂਟ ਛੱਡਤੀ ਭਈ ਇਹਨੇ, ਇੱਕਣੀ ਉੜ ਕੇ ਪਈ ਹੋਈ ਆ ਮਾੜੀ ਮੋਟੀ ਜਿਹੜੀ ਕਣਕ ਪਈ ਹੋਈ ਆ, ਕਰੀ ਨਹੀਂ ਹੋਈ ਇਹ। ਤੂੰ ਕਿਆ ਕਹੂੰਗਾ ਦਵਾਈ ਨੂੰ?
ਜਾਂ ਸਾਲਾ ਫਾਂਟ ਜਾਂ ਦਾ ਫਾਂਟ ਭੁੱਲ ਗਿਆ, ਇਹ ਡਬਲ ਫਾਂਟ ਲੱਗ ਗਈ ਇੱਕ ਇੱਧਰ।
ਹੁਣ ਆਹ ਖੰਡੀ ਆਹ ਖੰਡੀ ਖੜੀ ਹੈ, ਇਹਦੇ ਬਾਈ ਇੱਕ ਪੈਸੇ ਦਾ ਅਸਰ ਨਹੀਂ ਹੋਇਆ ਵਾ ਦੇਖ।
ਹੂੰ ਖੰਡੀ ਦੀ ਦਵਾਈ ਕਰੀ, ਖੰਡੀ ਨੂੰ ਅਸਰ ਨਹੀਂ ਕਰਿਆ।
ਖੰਡੀ 'ਪਾ ਕੋਈ ਅਸਰ ਨਹੀਂ ਹੈਗਾ, ਕਣਕ ਫੂਕਤੀ।
ਅੱਜ ਉਰੇ ਆਇਆ ਭਈਆ ਦੇਖ ਲੰਘਿਆ ਵਾ,
ਤੇ ਉਰੇ ਅਸਰ ਕਾਹਤੇ ਨਹੀਂ ਹੋਇਆ?
ਮੈਨੂੰ ਨੀ ਪਤਾ ਹੈਗਾ ਅਸਲ ਦਾ। ਇਹਦੇ ਗੁੱਲੀ ਡੰਡਾ ਜਮਾਂ ਹੀ ਤਬਾਹ ਕਰਿਆ ਪਿਆ।
ਨਹੀਂ, ਇਹਦਾ ਹੱਲ ਤਾਂ ਸੋਚੋ ਹੁਣ, ਹੱਲ ਕਿਆ ਇਹਦਾ?
ਵਿੱਚ ਨੂੰ
ਹੱਲ ਤਾਂ ਜਾਂ ਖੁਰਾਕ ਪਾਉਣੀ ਪੈਣੀ ਹੈ ਹੁਣ ਵੱਧ।
ਉਹ ਤਾਂ ਪੈ ਗਈ।
ਰਾਖ ਰੂਕ ਨਹੀਂ ਹੁਣ ਕੋਈ ਹੱਲ ਨਹੀਂ ਤਾਂ ਆਪੇ ਸਹੀ ਹੋਊਗੀ ਹੁਣ ਇਹ। ਰਾਗ ਪਾ ਕੇ ਕਿਆ ਕਰੂੰਗਾ ਤੂੰ?
ਜਾਣੀ ਕਿ ਜੜ ਚੋਂ ਤਾਂ ਨਹੀਂ ਤੈਨੂੰ ਹੋ ਗਿਆ ਹਰ ਚ ਖਤਮ ਹੋਈ ਇਹ।
ਉੱਪਰ ਤੇ ਸੁੱਕਣ ਲੱਗੀ ਆ। ਇਹ ਤਾਂ ਸੰਕੋਰ ਹੁੰਦੀ ਆ ਯਾਰ, ਉਹਨੇ ਕਰੁੰਬਲਾਂ ਹੀ ਫੂਕਤੀਆਂ।
ਆਹ ਦੇਖ, ਤੂੰ ਕਹਿੰਦਾ ਵੀ ਉਰੇ ਆਹ ਫਾਂਟ ਛੱਡ ਕੇ ਉਰੇ ਆ ਜਾ। ਆਹ ਥੱਲੇ ਵਾਲਾ ਵੀ ਗੁੱਲੀ ਡੰਡਾ ਫੁੱਕਿਆ ਪਿਆ, ਆ ਵੀ ਫੁੱਕਦਾ। ਆ ਦੇਖ,
ਗੁੱਲੀ ਡੰਡਾ ਹੈ ਉਹ ਬਹੁਤ ਆ ਮੈਂ
ਉਹ ਹਾਏ ਉਹ ਜ਼ਿਆਦਾ ਤਾਂ ਤਾਂ ਹੀ ਤਾਂ ਇਹ ਕਰਾਈ ਸੀ ਆ ਥੱਲੇ ਵਾਲਾ ਵੀ ਫੁੱਕਿਆ ਪਿਆ, ਫਾਂਟ ਨਹੀਂ ਛੱਡੀ ਹੈਗੀ ਇਹ।
ਥੋੜਾ ਵਕੀਰਾ ਨੇ ਵੀ ਕੁਝ ਨਹੀਂ ਕਰਿਆ।
ਕਿਹੜੀ ਦੀ ਅਰਚ ਹੈ ਵਕੀਰਾ?
ਨਾ ਨਾ, ਉਹ ਕਰੀ ਆ ਸਾਲੀ ਐਫ ਐਮ ਸੀ ਦੀ ਆਉਂਦੀ ਆ ਅੰਬਰੀਵਾ।
ਕਟੀਵਾ, ਅੰਬਰੀਵਾ।
ਅੰਬਰੀ ਵਾਹ,
ਪੰਦਰਾਂ ਸੌ ਦੀ ਏਕੜ ਦੀ ਦੀ ਹੈ।
ਆ ਲਗਭਗ ਇੰਨਾ ਕੁ ਰੇਟ ਆ ਇਹਦਾ।
ਕੱਲੀ ਵਿੱਚ ਹੋਰ ਵੀ ਪਾਈ ਆ ਕੋਈ ਚੀਜ਼ ਕਿ ਕੱਲੀ ਉਹਦੇ ਨਿਸ਼ਾਨ?
ਕੱਲਿਓ ਕੱਲਿਓ
ਵੈਸੇ ਨੁਕਸਾਨ ਤਾਂ ਮੈਨੂੰ ਲੱਗਦਾ ਏਡਾ ਕੋਈ ਖਾਸ ਹੋਣਾ ਨਹੀਂ ਇਹਦਾ।
ਉਹ ਨਹੀਂ, ਇਹ ਕੁੰਪਲਾਂ ਜਿਹੀਆਂ ਹੀ ਆ, ਬਾਕੀ ਹੁਣ ਪਤਾ ਲੱਜੂ ਦਸ ਦਿਨ ਤੱਕ, ਜੇ ਤਾਂ ਸਹੀ ਹੋਊਗੀ, ਨਹੀਂ ਫਿਰ ਖਤਮ ਹੋਊਗੀ, ਦੋ ਕੰਮ ਹੋਣਗੇ।
ਕੰਪਲਾਂ ਜਿਹੀਆਂ ਹੀ ਆ।
ਸੋਰ ਨੇ ਕਰੂੰਬਲਾ ਫੂਕਤੀਆਂ।
ਇਹ ਫਿਰ ਝਾੜ ਪਰ ਤਾਂ ਅਸਰ ਪੈਣਾ ਹੀ ਆ।
ਆਏ ਤਾਂ ਹੁਣ ਪਊਗਾ ਯਾਰ, ਉਹ ਗੱਲ ਥੋੜੀ ਹੁੰਦੀ।
ਉਹ ਪਤਾ ਲੱਗ ਜੂਗਾ ਚਾਰ ਪੰਜ ਦਿਨ ਤੱਕ ਕਿਆ ਬਣਦਾ ਤਾਂ।
ਹੁਣ ਤੇਰੇ ਪਰ ਆ ਕੇ ਜਿੱਥੇ ਪੰਪ ਮੁੱਕਦਾ ਜਾਂ ਸ਼ੁਰੂ ਹੁੰਦਾ ਉੱਥੇ ਫਰਾਟਾ ਜਾਂ ਮਾਰਦਾ
ਉੱਥੇ ਰੇਸ ਵੀ ਵਧਾ ਦਿੰਦੇ ਨੇ ਨਾ ਪੰਪ ਦੀ, ਜਾਂ ਥੋੜਾ ਪਾਣੀ ਰਹਿ ਜਾਂਦਾ।
ਆ ਆ ਥਾਂ ਉਰੇ ਆ ਜ਼ਿਆਦਾ, ਆਹ ਜਿਹੜੀ ਤੱਗੀ ਜੀ ਆ ਉਰੇ ਜ਼ਿਆਦਾ ਹੋਈ ਪਈ ਆ ਥੋੜੀ ਸਪਰੇਅ ਜ਼ਿਆਦਾ ਹੋਈ ਪਈ ਉਰੇ।
ਕਣਕਾਂ ਊਂ ਵੀ ਪਾਣੀ ਭਰਵਾ ਗਈਆਂ ਹੁਣ ਤਾਂ।
ਪਾਣੀ ਤਾਂ ਹੁਣ ਮੌਸਮ ਕਰਕੇ ਨਹੀਂ ਤਾਂ ਲੱਗਦਾ, ਪਾਣੀ ਤਾਂ ਲਾਉਣਾ ਪੈਣਾ।
ਚੱਲ ਰੁਕ ਜੂਗੀ, ਚਾਰ ਦਿਨ ਉੱਪਰ ਨੂੰ ਜਾਂਦੀ ਸੀ।
ਹਾਂ, ਬਾਅਦ ਚ ਜ਼ਰੂਰ
ਚਲੋ ਜੋ ਪਾਵੇ ਕਰਤਾਰ।
ਉਹ ਭਾਵੇਂ ਸਰਕਾਰ ਆ ਕੀ ਹੋਇਆ ਹੋਇਆ ਉਰੇ।
ਇਹ ਸਾਲਾ ਸੂਰ ਆ।
ਦੂਰ ਨਹੀਂ ਹੈਗਾ ਇਹ, ਡੰਗਰ ਦੇ ਪੈਰ।
ਬੱਚਾ ਜਿਹਾ ਸਾਲਾ ਹੁਣ ਐਡਾ ਸੂਰ ਦਾ, ਐਡਾ ਸਾਲਾ ਬੜਾ ਸੂਰ ਆ ਓਏ,
ਸੂਰ ਬੜੇ ਵੀ ਆ ਬਾਈ, ਬੱਚੇ ਆ ਨਾਲ ਸੂਰਾਂ ਦੇ।
ਨਹੀਂ ਯਾਰ, ਐਡਾ ਸੂਰ ਤਾਂ ਨਹੀਂ ਹੋ ਸਕਦਾ ਬੱਚੇ ਜਿੱਡੇ ਪੈਰ।
ਪਰ ਹਾਏ ਪੈੜਾ ਸੂਰ ਦੀ।
ਬੱਚੇ ਨੇ ਖਾਦ ਖਾਂਦਾ ਸੀ, ਬੱਚੇ ਨੇ ਖਾਧਾ ਹੋਵੇ।
ਹੈ ਸੂਰ ਦੇ ਲਾ ਤਾਂ ਪੈੜ ਭਾਈ ਇਹ।
ਸੂਰਦਾਰ ਦੀ ਹੋ ਗਈ।
ਐਡਾ ਸੂਰ ਭੈਣ ਦੀ ਆਹ ਸੂਰ ਦੀ ਆ ਭਾਈ, ਆ ਦੇਖ ਤੂੰ, ਤਕੜੀ ਸੂਰ ਹੀ ਆ ਕੋਈ ਤਕੜੀ।
ਇੱਦਾਂ ਲੰਘਿਆ।
ਬਚੇ ਆ ਨਾਲ।
ਨਹੀਂ ਕੱਲੀ ਆਈ ਵੀ ਸੂਰੀ, ਉਹ ਬੱਚੇ ਨਹੀਂ ਹੈਗੇ ਉਰੇ।
ਨਾ ਉਧਰ ਆਲੂਆਂ 'ਚ ਨਹੀਂ ਹੈਗੀਆਂ ਪੈਣਾ।
ਹਾਂ, ਉਹ ਬੱਚੇ ਇੱਧਰ ਉੱਧਰ ਹੋਣਗੇ ਕਿਤੇ।
ਆਲਟੋ ਵੀ ਤੇਰੀ ਕਰੀ ਤੀ, ਆਲਟੋ ਆ ਵੀ ਤੇਰੀ ਕਰੀ ਹੋਈ ਆ।
ਉਹ ਨਹੀਂ ਨਹੀਂ, ਇਹਨਾਂ ਨੇ ਕਰੀ ਹੋਣੀ।
ਆਲਟੋ ਲਿਖਿਆ ਹੋਇਆ।
ਸਾਲਟ ਕਿਹੜਾ
ਦੋ ਗੋਲਫ ਗਰੁੱਪ।
ਕੰਪਨੀ ਆ? ਮੈਟ ਸਾਲ ਪੁਰਾਣਾ ਤਾਂ ਹੋਈ ਆ ਲੀਡਰ ਦਾ ਸਾਲਟ। ਹੂੰ ਬੜੇ ਬੱਚੇ ਵਾਲੀਆਂ।